ਲੁਧਿਆਣਾ ਸ਼ਹਿਰ ਦੇ ਵਿੱਚ ਐਮਪੀ ਵੀ ਹੁਣ ਬਣਾ ਦਿੱਤਾ ਲੁਧਿਆਣਾ ਵਾਸੀਆਂ ਨੇ, ਪਰ ਰਾਜਾ ਵੜਿੰਗ ਕੌਣ ਨੇ?
ਬਹੁਤ ਵਾਰੀ ਦੱਸਤਾ ਯਾਰ, ਹੁਣ ਮੈਂ ਕੋਈ ਨਵਾਂ ਨਹੀਂ ਹੈ। ਬਹੁਤ ਵਾਰੀ ਦੱਸਤਾ ਯਾਰ, ਹੁਣ ਮੈਂ ਕੋਈ ਨਵਾਂ ਨਹੀਂ ਹੈ। ਚਾਰ ਵਾਰੀ ਮੈਂ ਚੁਣਿਆ ਜਾ ਚੁੱਕਿਆ, ਸੋ ਮੈਂ ਹੁਣ ਐਵੇਂ ਟੀਵੀ ਤੇ ਤੁਹਾਨੂੰ ਦੱਸਾਂ ਮੇਰਾ ਸਿਆਸੀ ਦੌਰ ਕੀ ਹੈ ਜਾਂ ਨਹੀਂ ਹੈ।
ਤੁਹਾਡੇ ਗੁੰਮਸ਼ੁਦਗੀ ਦੇ ਪੋਸਟਰ ਲੱਗੇ, ਲੋਕ ਸਵਾਲ ਚੱਕਦੇ ਨੇ ਕਿ ਰਾਜਾ ਵੜਿੰਗ ਬਾਹਰੀ ਹੈ। ਲੋਕਾਂ ਦਾ ਜਿਹੜਾ ਸਵਾਲ ਹੈ, ਇਸ ਨੂੰ ਕਿਵੇਂ ਠੀਕ ਕਰੋਗੇ? ਬਾਹਰੀ ਤੋਂ ਹਟਾ ਕੇ ਆਪਣਾ ਕਿਵੇਂ ਬਣਾਇਆ ਜਾਏਗਾ?
ਸੋ ਇਹ ਹੁਣ ਪੁਰਾਣੀ ਗੱਲ ਹੋ ਚੁੱਕੀ ਹੈ ਜਿਹੜੀ ਤੁਸੀਂ ਕਰ ਰਹੇ ਹੋ, ਕੋਈ ਨਵੀਂ ਗੱਲ।
ਰਾਜਾ ਜੀ, ਪੁਰਾਣੀ ਨਹੀਂ, ਇਹ ਹੁਣੇ ਰੀਸੈਂਟਲੀ ਹੈ ਕਿ ਤੁਹਾਡੇ ਗੁੰਮਸ਼ੁਦਗੀ ਦੇ ਪੋਸਟਰ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਲੱਗੇ, ਭਾਰਤੀ ਜਨਤਾ ਪਾਰਟੀ ਦੇ ਆਗੂ ਦੇ ਵੱਲੋਂ ਲਗਵਾਏ ਗਏ, ਜਿਸ ਤੋਂ ਬਾਅਦ ਤੁਸੀਂ ਉਹਨਾਂ ਦੇ ਘਰ ਵੀ ਜਾ ਕੇ ਆਏ ਹੋ। ਕੀ ਰਵਨੀਤ ਸਿੰਘ ਬਿੱਟੂ ਜੀ ਨਾਲ ਤੁਹਾਡੇ ਕਿੱਦਾਂ ਦੇ ਰਿਲੇਸ਼ਨ ਨੇ, ਕਿਉਂਕਿ ਪਾਰਟੀ ਦੇ ਵਿੱਚ ਤੁਸੀਂ ਇਕੱਠੇ ਰਹੇ ਹੋ?
ਸਾਰੀਆਂ ਗੱਲਾਂ ਤੁਹਾਨੂੰ ਨਹੀਂ ਦੱਸੀ ਦੀ, ਸਾਰੀਆਂ ਗੱਲਾਂ ਤੁਹਾਨੂੰ ਨਹੀਂ ਦੱਸੀ ਦੀ। ਸਰਕਾਰ ਦੇ ਦੋ ਸਾਲ ਹਜੇ ਰਹਿੰਦੇ ਹੋਣ ਤੇ ਸਰਕਾਰ ਦੇ ਸਾਹਮਣੇ ਬਹੁਤੇ ਸਵਾਲ ਹੁੰਦੇ ਨਹੀਂ ਜਦੋਂ ਸਰਕਾਰ ਹੋਵੇ, ਲੇਕਿਨ ਇਹ ਪਹਿਲੀ ਸਰਕਾਰ ਹੈ ਜਿਹੜੀ ਮੁਕੰਮਲ ਤੌਰ ਤੇ ਤਿੰਨ ਸਾਲਾਂ ਦੇ ਵਿੱਚ ਫੇਲ ਹੋ ਚੁੱਕੀ ਹੈ ਔਰ ਹਰ ਫਰੰਟ ਤੇ ਫੇਲ ਹੈ।
ਕਾਂਗਰਸ ਪਾਰਟੀ ਦੇ ਆਗੂਆਂ ਦੇ ਵਿਚਕਾਰ ਜਿਹੜੇ ਮਤਭੇਦ ਚੱਲ ਰਹੇ ਨੇ, ਉਹਨਾਂ ਦੇ ਕਰਕੇ ਕਾਂਗਰਸ ਪਾਰਟੀ ਨੂੰ ਚੋਣਾਂ ਲੜਨ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ। ਲੋਕ ਕਾਂਗਰਸ ਪਾਰਟੀ ਨੂੰ ਵੋਟ ਕਿਉਂ ਪਾਉਣਗੇ?
ਦੇਖੋ ਜੀ, ਕੰਮ ਕਿਹੜੇ ਹੱਲ ਕਰਵਾਏ ਜਾ ਰਹੇ ਨੇ ਜਨਤਾ ਨੂੰ ਪਤਾ ਹੈ, ਜਾਂ ਤੁਸੀਂ ਮੈਨੂੰ ਗਿਣਾ ਦਿਓ ਵੀ ਕਿਹੜੇ ਕਿਹੜੇ ਕੰਮ ਹੱਲ ਕਰਾਏ ਹੈ। ਇਹ ਗੱਲ ਕਹਿਣ ਦਾ ਤੁਹਾਡਾ ਅੰਦਾਜ਼ ਹੈਗਾ, ਲੇਕਿਨ ਮੈਨੂੰ ਤਾਂ ਦਿਖ ਨਹੀਂ ਰਿਹਾ ਕਿਤੇ ਕੰਮ ਹੁੰਦੇ। ਕੰਮ ਹੋਏ ਹੁੰਦੇ ਤਾਂ ਫਿਰ ਆਮ ਆਦਮੀ ਪਾਰਟੀ ਤੇਰਾਂ ਵਿੱਚੋਂ ਤਿੰਨ ਸੀਟਾਂ ਜਿੱਤਦੀ ਜਨਾਬ।
Amazing T V media partner Punjab Today ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਲੁਧਿਆਣਾ ਦੇ ਵਿੱਚ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨਣੇ ਸ਼ੁਰੂ ਕਰ ਦਿੱਤੇ ਨੇ। ਸੋ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਐਮਪੀ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਤੋਂ ਭਾਰਤ ਭੂਸ਼ਣ ਆਸ਼ੂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਪਰਉਪਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ, ਪਰ ਭਾਰਤੀ ਜਨਤਾ ਪਾਰਟੀ ਨੇ ਹਜੇ ਤੱਕ ਆਪਣਾ ਕੋਈ ਉਮੀਦਵਾਰ ਨਹੀਂ ਐਲਾਨਿਆ। ਸੋ ਕਾਂਗਰਸ ਪਾਰਟੀ ਕਿਹੜੀ ਸਟ੍ਰੈਟਜੀ ਦੇ ਨਾਲ ਚੋਣਾਂ ਲੜੇਗੀ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਲੁਧਿਆਣਾ ਤੋਂ ਐਮਪੀ ਰਾਜਾ ਵੜਿੰਗ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਵਧੀਆ ਸਰ, ਵਧੀਆ, ਤੁਸੀਂ ਸੁਣਾਓ? ਸਰ, ਜ਼ਿਮਨੀ ਚੋਣਾਂ ਆ ਰਹੀਆਂ ਨੇ, ਕਾਂਗਰਸ ਪਾਰਟੀ ਕਿਸ ਏਜੰਡੇ ਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਜ਼ਿਮਨੀ ਚੋਣਾਂ ਲੜੇਗੀ?
ਤੁਹਾਨੂੰ ਲੱਗਦਾ ਵੀ ਕਿਸ ਏਜੰਡੇ ਦੀ ਜ਼ਰੂਰਤ ਹੈ? ਏਜੰਡਾ ਹੀ ਏਜੰਡਾ ਹੈ। ਤਿੰਨ ਸਾਲਾਂ 'ਚ ਪੰਜਾਬ ਦੀ ਜਿਹੜੀ ਗਵਰਨਮੈਂਟ ਹੈ ਉਹ ਮੁਕੰਮਲ ਤੌਰ ਤੇ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਏਜੰਡਾ ਹੀ ਏਜੰਡਾ ਹੈ ਸਾਡੇ ਕੋਲ। ਇੰਨਾ ਸਰਕਾਰ ਦੇ ਦੋ ਸਾਲ ਹਜੇ ਰਹਿੰਦੇ ਹੋਣ ਤੇ ਸਰਕਾਰ ਦੇ ਸਾਹਮਣੇ ਬਹੁਤੇ ਸਵਾਲ ਹੁੰਦੇ ਨਹੀਂ ਜਦੋਂ ਸਰਕਾਰ ਹੋਵੇ, ਲੇਕਿਨ ਇਹ ਪਹਿਲੀ ਸਰਕਾਰ ਹੈ ਜਿਹੜੀ ਮੁਕੰਮਲ ਤੌਰ ਤੇ ਤਿੰਨ ਸਾਲਾਂ ਦੇ ਵਿੱਚ ਫੇਲ ਹੋ ਚੁੱਕੀ ਹੈ ਔਰ ਹਰ ਫਰੰਟ ਤੇ ਫੇਲ ਹੈ।
ਸੋ ਸਰ, ਕਾਂਗਰਸ ਪਾਰਟੀ ਦੀ ਜੇਕਰ ਗੱਲ ਕਰੀਏ, ਕਾਂਗਰਸ ਪਾਰਟੀ ਦੇ ਆਗੂਆਂ ਦੇ ਵਿਚਕਾਰ ਜਿਹੜੇ ਮਤਭੇਦ ਚੱਲ ਰਹੇ ਨੇ, ਉਹਨਾਂ ਦੇ ਕਰਕੇ ਕਾਂਗਰਸ ਪਾਰਟੀ ਨੂੰ ਚੋਣਾਂ ਲੜਨ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ?
ਮਤਭੇਦ ਕਿੱਥੇ ਨਜ਼ਰ ਆ ਰਹੇ ਤੁਹਾਨੂੰ?
ਕੀ ਤੁਹਾਡੇ ਭਾਰਤ ਭੂਸ਼ਣ ਆਸ਼ੂ ਜੀ ਨਾਲ ਕੋਈ ਮਤਭੇਦ ਨਹੀਂ?
ਕੋਈ ਮਤਭੇਦ ਨਹੀਂ।
ਸੁਖਜਿੰਦਰ ਸਿੰਘ ਰੰਧਾਵਾ ਨਾਲ?
ਨਾ, ਕੋਈ ਮਤਭੇਦ ਨਹੀਂ।
ਰਾਣਾ ਗੁਰਜੀਤ?
ਨਾ, ਕੋਈ ਮਤਭੇਦ ਨਹੀਂ।
ਸੋ ਕਿਵੇਂ ਦੇਖਦੇ ਹੋ, ਸੁਲਤਾਨਪੁਰ ਲੋਧੀ ਦੀ ਸਟੇਜ ਬਿਆਨ ਕਰ ਰਹੀ ਸੀ, ਰਾਜਾ ਵੜਿੰਗ ਜੀ ਇੱਕ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਦੂਜੇ ਪਾਸੇ ਰਾਣਾ ਗੁਰਜੀਤ ਜੀ, ਜੋ ਕਿ ਤੁਹਾਡੇ ਖਿਲਾਫ ਮੋਰਚਾ ਵੀ ਖੋਲ ਚੁੱਕੇ ਨੇ, ਉਹਨਾਂ ਨੂੰ ਜ਼ਿਮਨੀ ਚੋਣਾਂ ਦੇ ਵਿੱਚ ਹਲਕਾ ਪੱਛਮੀ ਤੋਂ ਇੰਚਾਰਜ ਲਗਾਇਆ ਗਿਆ।
ਇੰਚਾਰਜ ਕਿਹਨੇ ਲਾਇਆ ਰਾਣਾ ਸਾਹਿਬ ਨੂੰ? ਰਾਣਾ ਸਾਹਿਬ ਤੇ ਇੱਕ ਸ਼ਾਮ ਸੁੰਦਰ ਅਰੋੜਾ ਦੀ ਦੋ ਮੈਂਬਰੀ ਕਮੇਟੀ ਬਣਾਈ ਹੈ। ਕਿਹਨੇ ਬਣਾਈ ਹੈ? ਪੀਸੀਸੀ ਪ੍ਰਧਾਨ ਸਾਡੇ ਜਿਹੜੇ ਮੇਰੇ ਨੀਚੇ ਜਨਰਲ ਸੈਕਟਰੀ ਇੰਚਾਰਜ ਹੁੰਦਾ ਉਹਨਾਂ ਨੇ। ਸੋ ਇਹ ਪੀਸੀਸੀ ਦੇ ਥਰੂ ਪਹਿਲਾਂ ਤਾਂ ਉਹਨਾਂ ਨੂੰ ਇੱਥੇ ਦੋ ਮੈਂਬਰੀ ਕਮੇਟੀ ਦਾ ਹਿੱਸਾ ਬਣਾਇਆ ਗਿਆ ਔਰ ਸਾਡਾ ਉਹ ਬਹੁਤ ਮਜ਼ਬੂਤੀ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲੁਧਿਆਣਾ ਦੀ ਪੱਛਮੀ ਚੋਣ ਲੜਾਂਗੇ। ਤੁਸੀਂ ਕਿਹਾ ਸੁਲਤਾਨਪੁਰ ਲੋਧੀ 'ਚ, ਸੁਲਤਾਨਪੁਰ ਲੋਧੀ ਦੇ ਵਿੱਚ ਇੰਡੀਪੈਂਡੈਂਟ ਕੈਂਡੀਡੇਟ ਹੈ ਜਿਨ੍ਹਾਂ ਨੇ ਕੋਈ ਪਾਰਟੀ ਜੁਆਇਨ ਨਹੀਂ ਕੀਤੀ ਹੈ। ਕਾਂਗਰਸ ਦਾ ਉੱਥੇ ਅਫੀਸ਼ੀਅਲ ਕੈਂਡੀਡੇਟ ਸਾਡਾ ਹੈਗਾ।
ਸੋ ਤੁਸੀਂ ਜਿਵੇਂ ਗੱਲ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮੌਜੂਦਾ ਸਰਕਾਰ ਹੈ, ਉਸ ਦੇ ਵੱਲੋਂ ਕੋਈ ਕੰਮ ਨਹੀਂ ਕਰਵਾਇਆ ਗਿਆ। ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਹਲਕਾ ਪੱਛਮੀ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ, ਪਹਿਲ ਦੇ ਆਧਾਰ ਤੇ ਕੰਮ ਵੀ ਹੱਲ ਕਰਵਾਏ ਜਾ ਰਹੇ ਨੇ। ਲੋਕ ਕਾਂਗਰਸ ਪਾਰਟੀ ਨੂੰ ਵੋਟ ਕਿਉਂ ਪਾਉਣਗੇ?
ਦੇਖੋ ਜੀ, ਕੰਮ ਕਿਹੜੇ ਹੱਲ ਕਰਵਾਏ ਜਾ ਰਹੇ ਨੇ ਜਨਤਾ ਨੂੰ ਪਤਾ ਹੈ, ਜਾਂ ਤੁਸੀਂ ਮੈਨੂੰ ਗਿਣਾ ਦਿਓ ਵੀ ਕਿਹੜੇ ਕਿਹੜੇ ਕੰਮ ਹੱਲ ਕਰਾਏ ਹੈ। ਇਹ ਗੱਲ ਕਹਿਣ ਦਾ ਤੁਹਾਡਾ ਅੰਦਾਜ਼ ਹੈਗਾ, ਲੇਕਿਨ ਮੈਨੂੰ ਤਾਂ ਦਿਖ ਨਹੀਂ ਰਿਹਾ ਕਿਤੇ ਕੰਮ ਹੁੰਦੇ। ਕੰਮ ਹੋਏ ਹੁੰਦੇ ਤਾਂ ਫਿਰ ਆਮ ਆਦਮੀ ਪਾਰਟੀ ਤੇਰਾਂ ਵਿੱਚੋਂ ਤਿੰਨ ਸੀਟਾਂ ਜਿੱਤਦੀ ਜਨਾਬ। ਸੋ ਮੈਨੂੰ ਲੱਗਦਾ ਕਿ ਤਿੰਨਾਂ ਸਾਲਾਂ 'ਚ ਸਿਵਾਏ ਬਦਨਾਮੀ ਤੋਂ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਖੱਟਿਆ ਤੇ ਨਾ ਹੀ ਕੀਤਾ।
ਸੋ ਗੱਲ ਕਰੀਏ ਰਾਜਾ ਵੜਿੰਗ ਜੀ ਤੁਹਾਡੀ, ਤੁਹਾਡੇ ਗੁੰਮਸ਼ੁਦਗੀ ਦੇ ਪੋਸਟਰ ਲੱਗੇ, ਲੋਕ ਸਵਾਲ ਚੱਕਦੇ ਨੇ ਕਿ ਰਾਜਾ ਵੜਿੰਗ ਬਾਹਰੀ ਹੈ। ਸੋ ਉਸ ਨੂੰ ਕਿਵੇਂ ਤੁਸੀਂ ਜਿਹੜਾ ਇਸ ਲੋਕਾਂ ਦਾ ਜਿਹੜਾ ਸਵਾਲ ਹੈ ਇਸ ਨੂੰ ਕਿਵੇਂ ਠੀਕ ਕਰੋਗੇ? ਬਾਹਰੀ ਤੋਂ ਹਟਾ ਕੇ ਆਪਣਾ ਕਿਵੇਂ ਬਣਾਇਆ ਜਾਏਗਾ?
ਬਾਹਰੀ ਹੁੰਦਾ ਤਾਂ ਰਾਜੇ ਵੜਿੰਗ ਨੂੰ ਲੋਕ ਮੈਂਬਰ ਆਫ ਪਾਰਲੀਮੈਂਟ ਨਹੀਂ ਬਣਾਉਂਦੇ ਸਨ। ਸੋ ਇਹ ਹੁਣ ਪੁਰਾਣੀ ਗੱਲ ਹੋ ਚੁੱਕੀ ਹੈ ਜਿਹੜੀ ਤੁਸੀਂ ਕਰ ਰਹੇ ਹੋ, ਕੋਈ ਨਵੀਂ ਗੱਲ।
ਰਾਜਾ ਜੀ, ਪੁਰਾਣੀ ਨਹੀਂ, ਇਹ ਹੁਣੇ ਰੀਸੈਂਟਲੀ ਹੈ ਕਿ ਤੁਹਾਡੇ ਗੁੰਮਸ਼ੁਦਗੀ ਦੇ ਪੋਸਟਰ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਲੱਗੇ, ਭਾਰਤੀ ਜਨਤਾ ਪਾਰਟੀ ਦੇ ਆਗੂ ਦੇ ਵੱਲੋਂ ਲਗਵਾਏ ਗਏ, ਜਿਸ ਤੋਂ ਬਾਅਦ ਤੁਸੀਂ ਉਹਨਾਂ ਦੇ ਘਰ ਵੀ ਜਾ ਕੇ ਆਏ ਹੋ। ਸੋ ਕਿਵੇਂ ਦੇਖਦੇ ਹੋ?
ਕਿਹਨੇ ਲਵਾਏ? ਕਿ ਇੱਕ ਪਾਰਟੀ ਦੂਜੀ ਪਾਰਟੀ ਦੇ ਗੁੰਮਸ਼ੁਦਾ ਦੇ ਪੋਸਟਰ ਲਗਾ ਰਹੀ ਹੈ?
ਕੋਈ ਵਿਅਕਤੀ ਵਿਸ਼ੇਸ਼ ਨੇ ਨਹੀਂ ਲਾਈ। ਇਹ ਤਾਂ ਤੁਹਾਨੂੰ ਹੀ ਉਹਨਾਂ ਨੂੰ ਸਵਾਲ ਪੁੱਛਣਾ ਚਾਹੀਦਾ, ਤੁਸੀਂ ਮੈਨੂੰ ਹੀ ਪੁੱਛੀ ਜਾਂਦੇ।
ਉਹਨਾਂ ਦਾ ਉਹਨਾਂ ਦਾ ਇਹ ਕਹਿਣਾ ਸੀ, ਤੁਸੀਂ ਵੀ ਜਦੋਂ ਮਿਲ ਕੇ ਆਏ ਹੋ, ਕਿ ਲੋਕ ਰਾਜਾ ਵੜਿੰਗ ਨੂੰ ਲੱਭ ਰਹੇ ਨੇ, ਕੰਮ ਨਹੀਂ ਹੋ ਪਾ ਰਹੇ। ਸੋ ਅਸੀਂ ਵੀ ਦੇਖਿਆ, ਤੁਸੀਂ ਹੁਣ ਇਸ ਟਾਈਮ ਮੌਜੂਦ ਸੀ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੋ। ਤੁਸੀਂ ਰਵਨੀਤ ਸਿੰਘ ਬਿੱਟੂ ਜੀ ਦੀ ਵੀ ਗੱਲ ਕੀਤੀ। ਕੀ ਰਵਨੀਤ ਸਿੰਘ ਬਿੱਟੂ ਜੀ ਨਾਲ ਤੁਹਾਡੇ ਕਿੱਦਾਂ ਦੇ ਰਿਲੇਸ਼ਨ ਨੇ, ਕਿਉਂਕਿ ਪਾਰਟੀ ਦੇ ਵਿੱਚ ਤੁਸੀਂ ਇਕੱਠੇ ਰਹੇ ਹੋ?
ਸਾਰੀਆਂ ਗੱਲਾਂ ਤੁਹਾਨੂੰ ਨਹੀਂ ਦੱਸੀ ਦੀਆਂ।
ਰਾਜਾ ਜੀ, ਤੁਸੀਂ ਲਾਈਵ ਪੋਸਟ ਕੀਤੀ ਹੈ, ਉਸ ਦੇ ਵਿੱਚ ਕਿਸੇ ਵਿਅਕਤੀ ਦਾ ਕੰਮ ਸੀ, ਉਸ ਦੇ ਬਾਰੇ ਵੀ ਤੁਸੀਂ ਜ਼ਿਕਰ ਕੀਤਾ ਹੈ। ਰਵਨੀਤ ਸਿੰਘ ਬਿੱਟੂ ਜੀ ਨੂੰ ਉਸ ਦੇ ਨਾਲ ਮੁਲਾਕਾਤ ਕਰਨ ਬਾਰੇ ਤੁਸੀਂ ਗੱਲ ਆਖੀ ਹੈ।
ਹਾਂ, ਮੈਂ ਆਖਿਆ ਕਿ ਉਹ ਵਿਚਾਰਾ, ਉਹਨੂੰ ਕੋਈ ਕੰਮ ਹੈ ਰੇਲਵੇ ਮਿਨਿਸਟਰੀ ਤਾਈਂ। ਮੈਂ ਕਿਹਾ ਲਾਈਵ ਦੇ ਰਾਹੀਂ ਦੱਸ ਦਿੰਦੇ ਹਾਂ, ਸ਼ਾਇਦ ਉਹ ਤੁਹਾਡੇ ਨਾਲ ਸੰਪਰਕ ਕਰਨ।
ਜੀ, Okay.
Just a normal thing.
So sir, ਇੱਕ ਹੋਰ ਸਵਾਲ, ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਲੁਧਿਆਣਾ ਸ਼ਹਿਰ ਦੇ ਵਿੱਚ ਐਮਪੀ ਵੀ ਹੁਣ ਬਣਾ ਦਿੱਤਾ ਲੁਧਿਆਣਾ ਵਾਸੀਆਂ ਨੇ, ਪਰ ਕਾਫੀ ਲੋਕ ਹਜੇ ਵੀ ਜਿਹੜੇ ਮਨ ਦੇ ਵਿੱਚ ਇਹੀ ਸਵਾਲ ਲੈ ਕੇ ਬੈਠੇ ਨੇ, ਰਾਜਾ ਵੜਿੰਗ ਕੌਣ ਨੇ? ਸੋ ਰਾਜਾ ਵੜਿੰਗ ਦਾ ਸਿਆਸੀ ਦੌਰ ਕਿਵੇਂ ਸ਼ੁਰੂ ਹੋਇਆ, ਸਿਆਸਤ ਦੇ ਵਿੱਚ ਕਿਵੇਂ ਰਾਜਾ ਵੜਿੰਗ ਨੇ ਪੈਰ ਰੱਖਿਆ?
ਬਹੁਤ ਵਾਰੀ ਦੱਸਤਾ ਯਾਰ, ਹੁਣ ਮੈਂ ਕੋਈ ਨਵਾਂ ਨਹੀਂ ਹੈ। ਚਾਰ ਵਾਰੀ ਮੈਂ ਚੁਣਿਆ ਜਾ ਚੁੱਕਿਆ, ਸੋ ਮੈਂ ਹੁਣ ਐਵੇਂ ਟੀਵੀ ਤੇ ਤੁਹਾਨੂੰ ਦੱਸਾਂ ਮੇਰਾ ਸਿਆਸੀ ਦੌਰ ਕੀ ਹੈ ਜਾਂ ਨਹੀਂ ਹੈ। ਔਰ ਬਹੁਤ ਸਾਰੇ ਜਿਹੜੇ ਨਹੀਂ ਜਾਣਦੇ, ਹੋ ਸਕਦਾ ਨਾ ਜਾਣਦੇ ਹੋਣ। ਇਹ ਗੱਲਾਂ ਮੇਰਾ ਖਿਆਲ ਕੋਈ ਰੈਲੇਵੈਂਟ ਨਹੀਂ ਬ੍ਰਦਰ। ਹੁਣ ਤਾਂ ਮੈਂ ਤਿੰਨ ਵਾਰੀ ਵਿਧਾਨ ਸਭਾ ਚੁਣਿਆ ਗਿਆ, ਇੱਕ ਵਾਰੀ।
ਪਰ ਫਿਰ ਵੀ ਸਰ, ਲੋਕ ਜਿਹੜੇ ਨੇ ਹਜੇ ਵੀ ਜਿਹੜੇ ਜਾਣਦੇ ਨਹੀਂ, ਉਹਨਾਂ ਨੂੰ ਦੱਸਣਾ ਚਾਹੋਗੇ?
ਨਾ, ਕੁਛ ਨਹੀਂ ਦੱਸਣਾ ਚਾਹੁੰਦਾ।
ਸੋ ਚੋਣਾਂ ਨੂੰ ਲੈ ਕੇ ਹੁਣ ਤੁਸੀਂ ਲੁਧਿਆਣਾ ਹਲਕਾ ਪੱਛਮੀ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਇਹੀ ਸੰਦੇਸ਼ ਹੈ, ਮੈਂ ਤੁਹਾਡੇ ਰਾਹੀਂ ਦੇਣਾ ਚਾਹਾਂਗਾ ਕਿ ਉਹ ਮਜ਼ਬੂਤੀ ਕਾਂਗਰਸ ਪਾਰਟੀ ਦੋ ਸਾਲਾਂ ਨੂੰ ਪੰਜਾਬ ਦੇ ਅੰਦਰ ਸਰਕਾਰ ਬਣਾਏਗੀ। ਅੱਜ ਤੁਸੀਂ ਮਜ਼ਬੂਤ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਤੁਸੀਂ ਜਿਤਾਉਣ ਦਾ ਕੰਮ ਕਰੋ, ਔਰ ਕਾਂਗਰਸ ਪਾਰਟੀ ਐਸੀ ਪਾਰਟੀ ਹੈ ਜਿਹੜੀ ਦੇਸ਼ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਕਰ ਸਕਦੀ ਹੈ। ਅੱਜ ਤੁਸੀਂ ਦੇਖਿਆ ਹੋਣਾ ਬੀਜੇਪੀ ਦੇ ਹਾਲਾਤਾਂ ਦੇ ਵਿੱਚ ਕਦੇ ਪੁਲਵਾਮਾ, ਕਦੇ ਪਹਿਲਗਾਮ, ਇਹ ਕੀ ਕੀ ਹੋ ਰਿਹਾ ਹੈ, ਏਡੇ ਏਡੇ ਵੱਡੇ ਅਟੈਕਸ ਹੋ ਰਹੇ ਨੇ। ਸੋ ਕੇਂਦਰ ਦੇ ਵਿੱਚ ਵੀ ਅਗਰ ਕਾਂਗਰਸ ਦਾ ਰਾਜ ਆਏਗਾ ਔਰ ਮੋਦੀ ਜੀ ਜਾਣਗੇ ਤਾਂ ਤਦ ਇਹ ਦੇਸ਼ ਬਚੇਗਾ। ਜਿੰਨਾ ਚਿਕਰ ਕੇਂਦਰ ਚੋਂ ਬੀਜੇਪੀ ਨਹੀਂ ਜਾਏਗੀ, ਓਨਾ ਚਿਕਰ ਦੇਸ਼ ਦਾ ਬਚਣਾ ਮੁਸ਼ਕਿਲ ਹੈਗਾ, ਤੇ ਪੰਜਾਬ ਨੂੰ ਅਗਰ ਬਚਾਉਣਾ ਹੈ ਤਾਂ ਆਮ ਆਦਮੀ ਪਾਰਟੀ ਨੂੰ ਭੇਜਣਾ ਪਏਗਾ। ਕਾਂਗਰਸ ਪਾਰਟੀ ਕੋਲੇ ਬਹੁਤ ਸਾਰੇ ਮੁੱਦੇ ਨੇ ਔਰ ਕਾਂਗਰਸ ਪਾਰਟੀ, ਲੋਕ ਕਾਂਗਰਸ ਪਾਰਟੀ ਤੇ ਬਲੀਵ ਕਰਦੇ ਨੇ, ਔਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਦਾ ਲੋਕ ਸਾਥ ਦੇਣਗੇ। ਬਹੁਤ ਸਾਰੇ ਇਸ਼ੂਜ਼ ਨੂੰ ਲੈ ਕੇ, ਇੰਡਸਟਰੀਜ਼ ਦੇ ਇਸ਼ੂਜ਼ ਨੂੰ ਲੈ ਕੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਡਰੱਗਸ ਦੇ ਇਸ਼ੂਜ਼ ਨੂੰ ਲੈ ਕੇ ਕਾਂਗਰਸ ਪਾਰਟੀ ਦਾ ਲੋਕ ਸਾਥ ਦੇਣਗੇ। ਇਹ ਇਹ ਗੱਲਾਂ ਜਿਨ੍ਹਾਂ ਕਰਕੇ ਸਾਨੂੰ ਪੱਛਮੀ ਦੇ ਲੋਕ ਕਾਂਗਰਸ ਪਾਰਟੀ ਨੂੰ ਜਿਤਾਉਣ ਦਾ ਕੰਮ ਕਰਨ।
ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸੀ ਸਾਡੇ ਨਾਲ ਲੁਧਿਆਣਾ ਦੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ।